ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Vasda Punjab ਦੀ ਖਾਸ ਪੇਸ਼ਕਸ਼ ਸਫ਼ਰ-ਏ-ਸ਼ਹਾਦਤ। ਕੱਲ੍ਹ ਆਪਾਂ ਗੱਲ ਕੀਤੀ ਸੀ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ। ਅੱਜ ਦਿਨ 9 ਪੋਹ, ਜਦੋਂ ਬਾਕੀ ਰਹਿੰਦੇ ਸਿੱਖਾਂ ਦੀ ਜਾਂ ਬਾਬਾ ਸੰਗਤ ਸਿੰਘ ਹੁਣਾਂ ਦੀ ਖਾਸ, ਜਿਨ੍ਹਾਂ ਨੂੰ ਕਲਗੀ ਤੋੜਾ ਦਿੱਤਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਉਹਨਾਂ ਦੀ ਸ਼ਹਾਦਤ ਹੁੰਦੀ ਆ। ਸਿੱਖ ਇਤਿਹਾਸ ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਰਹਿਣਗੇ ਹਰ ਵਾਰ ਦੀ ਤਰ੍ਹਾਂ ਇੱਕ ਵਾਰ ਫੇਰ ਬਾਬਾ ਦਰਸ਼ਨ ਜੀ। ਪਹਿਲਾਂ ਫਤਿਹ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਪਾਂ ਕੱਲ੍ਹ ਗੱਲ ਕੀਤੀ ਸੀ ਵੱਡੇ ਸਾਹਿਬਜ਼ਾਦੇ ਦੀ ਸ਼ਹਾਦਤ ਤੇ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੀ। ਅੱਜ ਜਿਹੜੇ ਰਹਿੰਦੇ ਸਿੱਖ ਸੀਗੇ, ਅਗਲੇ ਦਿਨ 9 ਪੋਹ ਦੇ ਦਿਨ ਕੀ ਵਾਪਰਿਆ ਸੀ, ਕਿਹੜੇ ਕਿਹੜੇ ਸਿੱਖ ਸ਼ਹੀਦ ਹੋਏ ਸੀਗੇ?
ਆਕਾਸ਼ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਪਹਿਲਾਂ ਤਾਂ ਵੀ ਤੁਸੀਂ ਇੱਕ ਬਹੁਤ ਵੱਡਾ ਉਪਰਾਲਾ ਕਰਕੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਉਹਨਾਂ ਦੇ ਚਾਰੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ, ਇਹ ਜੋ ਪੰਦਰਵਾੜਾ ਚੱਲ ਰਿਹਾ, ਸ਼ਹੀਦੀ ਪੰਦਰਵਾੜਾ, ਇਹਦੇ ਵਿੱਚ ਤੁਹਾਡੇ ਚੈਨਲ ਨੇ ਇੱਕ ਉਪਰਾਲਾ ਕਰਕੇ ਬਹੁਤ ਅੱਛਾ ਕਦਮ ਚੁੱਕਿਆ।
ਹਾਂਜੀ,
ਇਸ ਦੇ ਨਾਲ ਸਾਰੇ ਜਿਹੜੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੇ, ਉਹਨਾਂ ਦਾ ਬਹੁਤ ਉਤਸ਼ਾਹ ਵਧੇਗਾ। ਪਹਿਲਾਂ ਹੀ ਬਹੁਤ ਉਤਸ਼ਾਹ, ਪਰ ਇਹਦੇ ਨਾਲ ਇੱਕ ਵਧੀਆ ਸੋਚ ਬਣੇਗੀ। ਸੋ ਮੈਂ ਇਸ ਕਰਕੇ ਤੁਹਾਡਾ ਤੇ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸੋ ਆਪਾਂ ਕੱਲ੍ਹ ਜਿਹੜੀ ਗੱਲ ਕਰੀ ਸੀ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ ਤੇ ਹੋਰ ਗੁਰੂ ਪਿਆਰੇ ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕਰੀਆਂ ਜੰਗ ਦੇ ਮੈਦਾਨ ਦੇ ਵਿੱਚ ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ 8 ਪੋਹ ਦੇ ਦਿਨ।
ਹਾਂਜੀ।
ਆਪਾਂ ਪਿੱਛੇ ਵਿਚਾਰ ਕਰੀ ਕਿਵੇਂ ਅਨੰਦਪੁਰ ਸਾਹਿਬ ਛੱਡਿਆ, ਫਿਰ ਪਰਿਵਾਰ ਵਿਛੋੜਾ ਤੇ ਭਾਈ ਬਚਿੱਤਰ ਸਿੰਘ ਜੀ ਦੀ ਸ਼ਹੀਦੀ ਤੇ ਚਮਕੌਰ ਸਾਹਿਬ ਦੇ ਵਿੱਚ ਆਪਾਂ ਸ਼ਹੀਦੀਆਂ ਦੀ ਗੱਲ ਕੀਤੀ ਸੀ ਵੱਡੇ ਸਾਹਿਬਜ਼ਾਦਿਆਂ ਦੀ।
ਹਾਂਜੀ,
ਜਦੋਂ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੀ ਸ਼ਹੀਦੀ ਹੋ ਜਾਂਦੀ ਹੈ, ਤਕਰੀਬਨ 35-36 ਸਿੰਘ ਸ਼ਹੀਦ ਹੋ ਜਾਂਦੇ ਆ ਚਮਕੌਰ ਦੀ ਗੜ੍ਹੀ ਦੇ ਵਿੱਚ 8 ਪੋਹ ਵਾਲੇ ਦਿਨ।
ਹਾਂਜੀ,
ਕਿਉਂਕਿ ਇੱਕ ਪਾਸੇ 10 ਲੱਖ ਦੇ ਕਰੀਬ, ਦੱਸਦਾ ਇਤਿਹਾਸ ਵੀ 10 ਲੱਖ ਦੇ ਕਰੀਬ ਫੌਜ ਹੈ, ਇੱਕ ਪਾਸੇ ਸਿਰਫ 40 43 ਕੁ ਸਿੰਘਾਂ ਦਾ ਜ਼ਿਕਰ ਆਉਂਦਾ ਹੈ ਤੇ ਬਹੁਤ ਵੱਡਾ ਆਪਸ ਦੇ ਵਿੱਚ ਫਰਕ ਸੀ। 43 ਸਿੰਘਾਂ ਨੇ 10 ਲੱਖ ਦਾ ਮੁਕਾਬਲਾ ਕਰਨਾ, ਇਹ ਇੱਕ ਅਦੁੱਤੀ ਮਿਸਾਲ ਸੀ ਇਤਿਹਾਸ ਦੇ ਵਿੱਚ। ਸੋ 8 ਪੋਹ ਵਾਲੇ ਦਿਨ ਜਦੋਂ ਸ਼ਹੀਦੀ ਹੋ ਜਾਂਦੀ ਹੈ ਵੱਡੇ ਸਾਹਿਬਜ਼ਾਦਿਆਂ ਦੀ, ਕਾਫੀ ਸਿੰਘ ਸ਼ਹੀਦ ਹੋ ਜਾਂਦੇ ਆ ਤੇ ਰਾਤ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਮਰ ਕੱਸਾ ਕਰ ਲੈਂਦੇ ਵੀ ਦੂਸਰੇ ਦਿਨ ਉਹ ਆਪ ਜੰਗ ਯੁੱਧ ਦੇ ਵਿੱਚ ਜਾਣਗੇ ਔਰ ਗਿਣਤੀ ਦੇ ਸਿੰਘ ਉਹਨਾਂ ਦੇ ਨਾਲ ਰਹਿ ਜਾਂਦੇ ਆ। ਤੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਧੰਨ ਬਾਬਾ ਸੰਗਤ ਸਿੰਘ ਜੀ, ਭਾਈ ਸੰਤ ਸਿੰਘ ਜੀ ਇਤਿਆਦਿਕ ਪੰਜ ਸਿੰਘਾਂ ਨੇ ਮਤਾ ਪਕਾਇਆ ਵੀ ਜੇ ਪਾਤਸ਼ਾਹ ਆਪ ਜੰਗ ਯੁੱਧ ਦੇ ਵਿੱਚ ਚਲੇ ਗਏ, 10 ਲੱਖ ਦੀ ਫੌਜ ਹੈ ਤੇ ਪਾਤਸ਼ਾਹ ਦੀ ਸ਼ਹੀਦੀ ਹੋਣਾ ਸੁਭਾਵਿਕ ਹੈ।
ਬੇਸ਼ੱਕ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਐਡੇ ਬਲੀ ਸਨ, ਉਹਨਾਂ ਦੇ ਵਿੱਚ ਐਡੀ ਤਾਕਤ ਸੀ, ਐਡੇ ਦੂਰ ਅੰਦੇਸ਼ੀ ਸੋਚ ਦੇ ਮਾਲਕ, ਬੇਸ਼ੱਕ ਉਹਨਾਂ ਦੀ ਸ਼ਹੀਦੀ ਕੋਈ ਮਾਮੂਲੀ ਗੱਲ ਨਹੀਂ, ਉਹਨਾਂ ਨੂੰ ਮਾਰਨਾ ਕੋਈ ਮਾਮੂਲੀ ਗੱਲ ਨਹੀਂ ਹੈ, ਪਰ ਫਿਰ ਵੀ ਸਰੀਰਕ ਤੌਰ ਤੇ ਉਹਨਾਂ ਦਾ ਰਹਿਣਾ ਬਹੁਤ ਜ਼ਰੂਰੀ ਸੀ। ਫਿਰ ਗੁਰਸਿੱਖ ਜਿਹੜੇ ਮੁਖੀ ਸਿੰਘ ਸੀ, ਉਹਨਾਂ ਨੇ ਮਤਾ ਪਕਾਇਆ ਵੀ ਆਪਾਂ ਗੁਰੂ ਪਾਤਸ਼ਾਹ ਨੂੰ ਬੇਨਤੀ ਕਰਦੇ ਹਾਂ ਰਲ ਕੇ। ਫਿਰ ਪੰਜ ਸਿੰਘਾਂ ਨੇ ਗਲ ਦੇ ਵਿੱਚ ਪੱਲੂ ਪਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪੁੱਛਣਾ ਕੀਤਾ, ਪਾਤਸ਼ਾਹ ਇਹ ਕੀ ਕਰ ਰਹੇ ਹੋ? ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਵੀ ਅਸੀਂ ਕੱਲ੍ਹ ਨੂੰ ਜੰਗ ਯੁੱਧ ਦੇ ਵਿੱਚ ਆਪ ਜਾਵਾਂਗੇ। ਸਿੰਘਾਂ ਨੇ ਬੇਨਤੀ ਕਰੀ, ਪਾਤਸ਼ਾਹ ਵੀ ਜੇ ਤੁਸੀਂ ਸਰੀਰਕ ਤੌਰ ਤੇ ਰਹੋਗੇ, ਤੁਸੀਂ ਹੋਰ ਬਹੁਤ ਸਾਰੇ ਸਿੰਘ ਸੂਰਬੀਰ ਤਿਆਰ ਕਰ ਸਕਦੇ ਆ, ਜੇ ਤੁਹਾਡੀ ਸ਼ਹੀਦੀ ਹੋ ਜਾਂਦੀ ਹੈ ਤੇ ਇੱਥੇ ਗੱਲ ਖਤਮ ਹੋ ਜਾਏਗੀ, ਵੀ ਕਿਰਪਾ ਕਰੋ ਤੁਸੀਂ ਇਸ ਕਿਲ੍ਹੇ ਨੂੰ ਛੱਡ ਕੇ ਚਲੇ ਜਾਓ, ਤਾਂ ਜਾ ਕੇ ਜਿਹੜੇ ਗੁਰੂ ਦੇ ਸਿੱਖ ਨੇ ਉਹਨਾਂ ਨੂੰ ਇਕੱਤਰ ਕਰਕੇ ਇਹ ਜ਼ੁਲਮ ਦਾ ਟਾਕਰਾ ਕਰੋ।
ਹਾਂਜੀ।
ਜਦੋਂ ਪੰਜ ਪਿਆਰਿਆਂ ਦੇ ਰੂਪ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਉਹਨਾਂ ਨੇ ਬੇਨਤੀ ਕਰੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪੰਜੇ ਸਿੰਘਾਂ ਦਾ ਜਿਹੜਾ ਹੁਕਮ ਹੈ ਮੰਨਣਾ ਪਿਆ, ਕਿਉਂਕਿ ਮਹਾਰਾਜ ਨੇ ਜਦੋਂ 13 ਅਪ੍ਰੈਲ 1699 ਨੂੰ ਵਿਸਾਖੀ ਵਾਲੇ ਦਿਨ ਅੰਮ੍ਰਿਤ ਛਕਾਇਆ, ਉਸ ਦਿਨ ਖਾਲਸੇ ਨੂੰ ਆਪਣਾ ਰੂਪ ਬਣਾਇਆ।
ਹਾਂਜੀ।
ਮਹਾਰਾਜ ਨੇ ਕਿਹਾ, ਖਾਲਸਾ ਮੇਰਾ ਰੂਪ ਹੈ, ਖਾਸ ਖਾਲਸੇ ਮੈਂ ਹਉ ਕਰੋ ਨਿਵਾਸ। ਨਾਲ ਸ਼ਰਤ ਰੱਖੀ ਵੀ ਮੈਂ ਜੇ ਨਿਕਲਾਂਗਾ ਇਸ ਕਿਲ੍ਹੇ ਦੇ ਵਿੱਚੋਂ, ਚੋਰੀ ਛੁਪੀ ਨਹੀਂ, ਮੈਂ ਤਾੜੀ ਮਾਰ ਕੇ ਨਿਕਲਾਂਗਾ। ਤੇ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ 8 ਪੋਹ ਦੇ ਰਾਤ ਨੂੰ ਉਹ ਕਿਲ੍ਹੇ ਨੂੰ ਛੱਡਦੇ ਨੇ ਤੇ ਉੱਥੋਂ ਜਦੋਂ ਕਿਲ੍ਹਾ ਛੱਡਦੇ ਨੇ, ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਅਨੰਨ ਸੇਵਕ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ, ਇਹਨਾਂ ਨੂੰ ਨਾਲ ਲੈਂਦੇ ਨੇ ਔਰ ਇਸ਼ਾਰਾ ਕਰਦੇ ਨੇ ਵੀ ਆਪਾਂ ਕਿਵੇਂ ਇੱਕ ਦੂਸਰੇ ਨੂੰ ਮਿਲਣਾ ਹੈ, ਵੀ ਉਹ ਫਲਾਣੇ ਤਾਰੇ ਦੀ ਜਿਹੜਾ ਚਮਕਦਾ ਤਾਰਾ ਹੈ ਉਹਦੀ ਲੋ ਲੋ ਆਉਣਾ ਤੇ ਉੱਥੇ ਆਪਣਾ ਜੇ ਆਪਾਂ ਇੱਕ ਦੂਜੇ ਤੋਂ ਵਿਛੜੇ ਉੱਥੇ ਮੇਲ ਹੋ ਜਾਏਗਾ। ਤੇ ਜਦੋਂ 8 ਪੋਹ ਦੀ ਰਾਤ, ਮਤਲਬ 9 ਪੋਹ ਦਾ ਸਵੇਰ ਦਾ ਦਿਨ ਸੀ, ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪਿਆਰੇ ਅਨੰਨ ਸੇਵਕ ਬਾਬਾ ਸੰਗਤ ਸਿੰਘ ਜੀ, ਜਿਨ੍ਹਾਂ ਦਾ ਮੁਹਾਂਦਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਮਿਲਦਾ ਸੀ, ਉਹਨਾਂ ਨੂੰ ਆਪਣਾ ਕਲਗੀ ਤੋੜਾ ਦੇ ਕੇ ਆਪਣਾ ਰੂਪ, ਬੇਸ਼ੱਕ ਖਾਲਸੇ ਨੂੰ ਤਾਂ ਆਪਣਾ ਰੂਪ ਹੀ ਬਣਾਇਆ, ਪਾਤਸ਼ਾਹ ਕਹਿੰਦੇ ਵੀ ਜਿਹੜਾ ਵੀ ਖਾਲਸਾ ਹੋਏਗਾ ਮੇਰਾ ਹੀ ਰੂਪ ਹੋਏਗਾ।
ਹਾਂਜੀ।
ਪਰ ਕਿਉਂਕਿ ਉਹਨਾਂ ਨੂੰ ਕਲਗੀ ਤੋੜਾ ਦਿੱਤਾ ਤੇ ਇੱਕ ਹੋਰ ਅਨੋਖੀ ਮਹਾਰਾਜ ਨੇ ਇੱਕ ਰੀਤ ਚਲਾਈ। ਸੋ ਬਾਬਾ ਸੰਗਤ ਸਿੰਘ ਨੂੰ ਕਲਗੀ ਤੋੜਾ ਦੇ ਕੇ ਮਹਾਰਾਜ ਉੱਥੋਂ ਨਿਕਲ ਜਾਂਦੇ ਨੇ। ਜਦੋਂ ਦਿਨ ਚੜ੍ਹਦਾ ਤੇ ਕਿਲ੍ਹੇ ਨੂੰ ਘੇਰਾ ਤਾਂ ਪਹਿਲਾਂ ਹੀ ਕਾਫੀ ਫੌਜਾਂ ਨੇ ਪਾਇਆ ਹੋਇਆ ਸੀ।
ਹਾਂਜੀ।
ਦਿਨ ਚੜ੍ਹਦਾ ਜਦੋਂ ਕਿਲ੍ਹੇ ਦੇ ਅੰਦਰ ਐਂਟਰ ਹੁੰਦੀਆਂ ਜਿਹੜੀਆਂ ਮੁਗਲ ਫੌਜਾਂ, ਪਹਾੜੀ ਰਾਜੇ, ਤੇ ਉਹਨਾਂ ਨੇ ਜਿਹੜੇ ਅੰਦਰ ਸਿੰਘ ਸੀ, ਬਾਬਾ ਸੰਗਤ ਸਿੰਘ ਸੀ, ਬਾਬਾ ਸੰਤ ਸਿੰਘ ਸੀ ਤੇ ਹੋਰ ਕੁਝ ਸਿੰਘ ਸੀ ਉੱਥੇ ਜਿਹੜੇ ਰਹਿ ਗਏ ਸੀ, ਮਹਾਰਾਜ ਜੀ ਛੱਡ ਕੇ ਗਏ ਸੀ, ਉਹਨਾਂ ਨੇ ਬੜਾ ਦਲੇਰੀ ਦੇ ਨਾਲ ਮੁਕਾਬਲਾ ਕਰਿਆ।
ਹਾਂਜੀ।
ਅੰਤ ਬਾਬਾ ਸੰਗਤ ਸਿੰਘ ਜੀ ਦੀ ਵੀ ਸ਼ਹੀਦੀ ਹੋ ਜਾਂਦੀ ਹੈ ਚਮਕੌਰ ਸਾਹਿਬ।
ਹਾਂਜੀ।
ਤੇ ਇੱਥੇ ਇੱਕ ਗੱਲ ਹੋਰ ਥੋੜ੍ਹੀ ਜਿਹੀ ਗੱਲ ਕਰਨ ਯੋਗ ਹੈ ਵੀ ਕੁਛ ਇਤਿਹਾਸ ਦੇ ਵਿੱਚ ਇਹ ਕਿਹਾ ਜਾਂਦਾ ਵੀ ਬਾਬਾ ਜੀਵਨ ਸਿੰਘ ਜੀ ਨੂੰ ਉੱਥੇ ਕਲਗੀ ਤੋੜਾ ਦਿੱਤਾ, ਪਰ ਇਤਿਹਾਸ ਦੇ ਵਿੱਚ ਲਿਖਿਆ ਵੀ ਭਾਈ ਉਦੇ ਸਿੰਘ ਤੇ ਭਾਈ ਜੀਵਨ ਸਿੰਘ ਰੰਗਰੇਟਾ ਜਦੋਂ ਸਰਸਾ ਮਹਾਰਾਜ ਨੇ ਪਾਰ ਕਰਨਾ ਸੀ, ਉੱਥੇ ਬਾਬਾ ਅਜੀਤ ਸਿੰਘ ਜੀ ਨੂੰ ਭੇਜ ਕੇ ਬਾਬਾ ਉਦੇ ਸਿੰਘ ਜੀ ਤੇ ਬਾਬਾ ਜੀਵਨ ਸਿੰਘ ਜੀ ਨੇ ਫੌਜਾਂ ਨੂੰ ਰੋਕ ਕੇ ਰੱਖਿਆ ਤੇ ਉੱਥੇ ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕਰ ਲਈਆਂ।
ਹਾਂਜੀ।
ਸੋ ਇਹ ਗੱਲ ਸਪਸ਼ਟ ਹੈ ਵੀ ਬਾਬਾ ਸੰਗਤ ਸਿੰਘ ਜੀ ਨੂੰ ਕਲਗੀ ਤੋੜਾ ਦੇ ਕੇ ਮਹਾਰਾਜ ਉੱਥੋਂ ਚਮਕੌਰ ਦੀ ਗੜ੍ਹੀ ਤੋਂ ਗਏ ਤੇ ਜਦੋਂ ਫੌਜਾਂ ਨੇ ਐਂਟਰ ਕੀਤਾ ਕਿਲ੍ਹੇ ਦੇ ਵਿੱਚ, ਸਿੰਘਾਂ ਨੇ ਮੁਕਾਬਲਾ ਕਰਿਆ, ਪਰ ਇੰਨੀਆਂ ਫੌਜਾਂ ਦਾ ਮੁਕਾਬਲਾ ਕਰ ਪਾਉਣਾ ਜ਼ਿਆਦਾਤਰ ਸੌਖਾ ਨਹੀਂ ਸੀ ਤੇ ਬਾਬਾ ਸੰਗਤ ਸਿੰਘ ਜੀ ਦੀ ਫਿਰ ਉੱਥੇ ਸ਼ਹੀਦੀ ਹੋ ਜਾਂਦੀ ਹੈ। ਹੁਣ ਜਦੋਂ ਬਾਬਾ ਸੰਗਤ ਸਿੰਘ ਦੀ ਸ਼ਹੀਦੀ ਹੋਈ ਤੇ ਉਹਨਾਂ ਦਾ ਸੀਸ ਜਦੋਂ ਬਜੀਦੇ ਦੇ ਕੋਲ ਲੈ ਕੇ ਗਏ, ਮੁਗਲ ਫੌਜਾਂ ਦੇ ਪਾਸ ਗਿਆ ਤੇ ਉਹਨਾਂ ਨੇ ਇਹ ਦਾਅਵਾ ਕੀਤਾ ਵੀ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੀਸ ਹੈ। ਤੇ ਜਦੋਂ ਪਰਖ ਕੀਤੀ ਗਈ, ਉਹਨਾਂ ਨੇ ਫਿਰ ਇਹ ਜਾਣ ਲਿਆ ਵੀ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੀਸ ਨਹੀਂ, ਇਹ ਕਿਸੇ ਹੋਰ ਦਾ ਸੀਸ ਹੈ। ਉਹਨਾਂ ਨੂੰ ਆਪਣੇ ਮੂੰਹ ਦੀ ਖਾਣੀ ਪਈ ਤੇ ਉਹਨਾਂ ਨੇ ਫਿਰ ਹੁਕਮ ਕਰ ਦਿੱਤਾ, ਉਹਨਾਂ ਨੇ ਆਪਣੇ ਫੌਜਾਂ ਨੂੰ, ਆਪਣੇ ਸਿਪਾਹੀਆਂ ਨੂੰ ਹੁਕਮ ਕਰਿਆ ਵੀ ਜਾਓ, ਪਿੰਡ ਪਿੰਡ ਦੇ ਵਿੱਚ ਜਾਓ, ਜਾ ਕੇ ਦੇਖੋ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਿੱਥੇ ਲੁਕੇ ਹੋਏ ਨੇ। ਤੇ ਹੁਣ 9 ਪੋਹ ਵਾਲੇ ਦਿਨ ਜਿਹੜੇ ਫਿਰ ਉੱਥੇ ਬਹੁਤ ਸਾਰੇ ਸਿੰਘ ਸ਼ਹੀਦ ਹੋ ਚੁੱਕੇ ਸੀ, ਬਹੁਤ ਸਾਰੇ ਮੁਗਲ ਸੈਨਿਕ ਵੀ ਸਿੰਘ ਸ਼ਹੀਦ ਹੋਏ ਉੱਥੇ, ਉਹਨਾਂ ਦੀ ਵੀ ਮੌਤ ਹੋਈ। ਹੁਣ ਉੱਥੇ ਇੱਕ ਬੀਬੀ ਸ਼ਰਨ ਕੌਰ ਸੀ, ਜਿਹਦਾ ਗੁਰੂ ਘਰ ਦੇ ਨਾਲ ਬਹੁਤ ਅਨੰਨ ਪਿਆਰ ਸੀ, ਉਹ ਅਨੰਨ ਸੇਵਕ ਸੀ ਗੁਰੂ ਘਰ ਦੀ। ਫਿਰ ਉਸਨੇ ਗੁਰਸਿੱਖਾਂ ਦੇ ਜਿਹੜੇ ਸਰੀਰ ਸੀ ਉਹਨਾਂ ਨੂੰ ਪਹਿਚਾਣ ਪਹਿਚਾਣ ਕੇ ਇੱਕ ਚਿਖਾ ਤਿਆਰ ਕਰੀ ਔਰ ਚਿਖਾ ਤਿਆਰ ਕਰਕੇ ਉਹ ਜਿਹੜੇ ਜਿੰਨੇ ਉਹ ਸਿੰਘਾਂ ਦੀ ਪਹਿਚਾਣ ਕਰ ਸਕੀ, ਉਹਨਾਂ ਦੀ ਸਰੀਰਾਂ ਨੂੰ ਸੰਭਾਲਣ ਵਾਸਤੇ ਉਹਨੇ ਇੱਕ ਚਿਖਾ ਤਿਆਰ ਕਰਕੇ ਇੱਕੋ ਜਗ੍ਹਾ ਤੇ ਫਿਰ ਉਹਨਾਂ ਦਾ ਸੰਸਕਾਰ ਕਰਿਆ।
ਠੀਕ ਹੈ।
ਜਦੋਂ ਇਹ ਮੁਗਲ ਫੌਜਾਂ ਨੂੰ ਪਤਾ ਲੱਗਿਆ, ਮੁਗਲ ਜਿਹੜੇ ਸ਼ਾਸਕ ਸਨ, ਫਿਰ ਉਹਨਾਂ ਨੇ ਮਾਤਾ ਸ਼ਰਨ ਕੌਰ ਸੀ ਜਿਨ੍ਹਾਂ ਨੇ ਇਹ ਉਪਰਾਲਾ ਕਰਿਆ ਸੀ, ਉਹਨੂੰ ਜਿਉਂਦੇ ਜੀ ਉਸ ਚਿਖਾ ਦੇ ਵਿੱਚ ਸਿੱਟਤਾ। ਪਹਿਲਾਂ ਸਜ਼ਾ ਉਹਨੂੰ ਕਾਫੀ ਦਿੱਤੀ ਗਿਆ, ਕੁੱਟਿਆ ਮਾਰਿਆ ਗਿਆ ਤੇ ਜਿਉਂਦੇ ਜੀ ਉਹਨੂੰ ਉੱਥੇ ਚਿਖਾ ਦੇ ਵਿੱਚ ਬੀਬੀ ਸ਼ਰਨ ਕੌਰ ਨੂੰ ਵੀ ਸਿੱਟ ਦਿੱਤਾ, ਉਹ ਵੀ ਉੱਥੇ ਸ਼ਹੀਦ ਹੋ ਗਏ। ਸੋ ਇਹ ਇੱਕ ਅਨੋਖੀ ਮਿਸਾਲ ਸੀ ਸਿੱਖ ਇਤਿਹਾਸ ਦੇ ਵਿੱਚ। ਤਾਂ ਹੀ ਜਿਹੜਾ ਅੱਲਾ ਯਾਰ ਖਾਂ ਜੋਗੀ ਹੈ, ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਸ ਜਿਹੜਾ ਦ੍ਰਿਸ਼ ਹੈ ਇਹਨੂੰ ਬਹੁਤ ਵਧੀਆ ਢੰਗ ਦੇ ਨਾਲ ਆਪਣੇ ਕਵਿਤਾਵਾਂ ਰੂਪ ਦੇ ਵਿੱਚ ਲਿਖਿਆ। ਉਹਨਾਂ ਦੀਆਂ ਕਵਿਤਾਵਾਂ ਪੜ੍ਹਦੇ ਹਾਂ, ਉਹਨਾਂ ਦੀ ਜਿਹੜੀ ਲਿਖਤਾਂ ਪੜ੍ਹਦੇ ਹਾਂ, ਇਉਂ ਪ੍ਰਤੀਤ ਹੁੰਦਾ ਵੀ ਜਿਵੇਂ ਉਹਨਾਂ ਨੇ ਆਪਣੇ ਅੱਖੀਂ ਸਾਰਾ ਹਾਲ ਦੇਖਿਆ ਹੋਵੇ।
ਤੇ ਇੱਥੋਂ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਤਾੜੀ ਮਾਰ ਕੇ ਜਦੋਂ ਨਿਕਲਦੇ ਆ ਤੇ ਉਹਨਾਂ ਨੇ ਇਹ ਨਹੀਂ ਪਰਵਾਹ ਕਰੀ ਵੀ ਮੇਰੇ ਅਨੰਨ ਪਿਆਰੇ ਸਿੱਖ ਨੇ।
ਹਾਂਜੀ।
ਈਵਨ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੇ ਸਰੀਰ ਵੀ ਪਏ ਦੇਖੇ ਔਰ ਉਹਨਾਂ ਦੇ ਕੋਲ ਦੀ ਜਦੋਂ ਲੰਘਣ ਲੱਗੇ, ਭਾਈ ਦਇਆ ਸਿੰਘ ਜੀ ਨੇ ਆਪਣੇ ਸਰੀਰ ਤੋਂ ਇੱਕ ਕਮਰ ਕਸਾ ਉਤਾਰ ਕੇ ਆਪਣੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਤੇ ਉਹਨਾਂ ਦਾ ਜਿਹੜਾ ਮੁੱਖ ਹੈ ਓੜਨ ਦੀ ਕੋਸ਼ਿਸ਼ ਕੀਤੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉੱਚੀ ਆਵਾਜ਼ 'ਚ ਕਿਹਾ, ਦਇਆ ਸਿੰਘ ਜੀ, ਵੀ ਜਿਹੜੇ ਬਾਕੀ ਦੇ ਜਿਹੜੇ ਸਿੰਘ ਨੇ ਉਹ ਵੀ ਮੇਰੇ ਪੁੱਤਰ ਨੇ, ਜੇ ਉਹਨਾਂ ਵਾਸਤੇ ਤੁਹਾਡੇ ਕੋਲ ਕੱਪੜਾ ਹੈ ਤੇ ਉਹਨਾਂ ਤੇ ਫਿਰ ਤੇ ਮੇਰੇ ਸਾਹਿਬਜ਼ਾਦਿਆਂ ਤੇ ਵੀ ਪਾਓ, ਜੇ ਨਹੀਂ ਤੇ ਇਹਨਾਂ ਤੇ ਵੀ ਪਾਉਣ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਉਹ ਵੀ ਮੇਰਾ ਹੀ ਰੂਪ ਨੇ, ਮੇਰੇ ਹੀ ਪੁੱਤਰ ਨੇ।
ਹਾਂਜੀ।
ਸੋ ਇਹ ਗੱਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਹੁਤ ਵੱਡੀ ਸੋਚ ਹੈ। ਉਹਨਾਂ ਨੇ ਆਪਣੇ ਪੁੱਤਰਾਂ ਨੂੰ ਮਤਲਬ ਦੂਸਰੇ ਸਿੱਖਾਂ ਤੋਂ ਕੋਈ ਉੱਚਾ ਜਾਂ ਅਲੱਗ ਤੋਂ ਉਹ ਨਹੀਂ ਦਿੱਤਾ, ਸਾਰਿਆਂ ਨੂੰ ਇੱਕ ਕਰਕੇ ਜਾਣਿਆ। ਉੱਥੋਂ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਿਕਲਦੇ ਨੇ, ਪੈਂਡੋ ਪੈਂਡੀ ਰਾਹ ਕਰਦੇ ਹੋਏ, ਤੈਅ ਕਰਦੇ ਹੋਏ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਜ ਪੈਰਾਂ ਦੇ ਵਿੱਚ ਜੋੜਾ ਵੀ ਨਹੀਂ ਹੈ, ਕਲੰਗੀ ਵੀ ਉਹਨਾਂ ਦੇ ਕੋਲ ਨਹੀਂ, ਅੱਜ ਹੱਥ ਦੇ ਵਿੱਚ ਬਾਜ ਵੀ ਨਹੀਂ ਹੈ, ਨਾ ਸਿਰ ਤੇ ਕੋਈ ਤਾਜ ਹੈ। ਮਾਨੋ ਵੀ ਜਿਵੇਂ ਉਹ ਇੱਕ ਫਕੀਰੀ ਲਿਬਾਸ ਦੇ ਵਿੱਚ ਜਿਹੜਾ ਚੋਲਾ ਸੀ ਉਹ ਵੀ ਉਹਨਾਂ ਦਾ ਕੰਡੇ ਆਦਿਕ ਲੱਗ ਲੱਗ ਕੇ ਝਾੜੀਆਂ 'ਚ ਫਸ ਫਸ ਕੇ ਪਾਟ ਚੁੱਕਿਆ ਹੈ। ਫਕੀਰੀ ਲਿਬਾਸ ਦੇ ਵਿੱਚ ਮਹਾਰਾਜ ਉੱਥੋਂ ਨਿਕਲ ਕੇ ਪੈਂਡੋ ਪੈਂਡੀ ਰਸਤਾ ਤੈਅ ਕਰਦੇ ਹੋਏ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਪਹੁੰਚ ਜਾਂਦੇ ਨੇ, ਜਿੱਥੇ ਉਹ ਇੱਕ ਗੁਰੂ ਘਰ ਦਾ ਅਨੰਨ ਸੇਵਕ ਸੀ ਗੁਲਾਬ ਚੰਦ, ਤੇ ਉਹਦੇ ਗੁਲਾਬੇ ਦੇ ਬਾਗ ਦੇ ਵਿੱਚ ਜਾ ਕੇ ਪਹੁੰਚਦੇ ਆ। ਉੱਥੇ ਜਾ ਕੇ ਮਹਾਰਾਜ ਨੇ ਆਲੇ ਦੁਆਲੇ ਦੇਖ ਕੇ ਬਿਲਕੁਲ ਤਾਰਿਆਂ ਦੀ ਛਾਂ, ਬਹੁਤ ਛਾਂ ਛਾਂ ਕਰਦੀ ਰਾਤ, ਕੜਾਕੇ ਦੀ ਠੰਡ, ਤੇ ਆਪਣੇ ਕਮਰ ਕੱਸੇ ਨੂੰ ਖੋਲ੍ਹ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਚਿਹਰੇ ਤੇ ਓੜ ਕੇ ਉੱਥੇ ਜਿਹੜੇ ਖੂਹ ਤੇ ਟਿੰਡ ਲੱਗੀ ਹੁੰਦੀ ਹੈ ਉੱਥੋਂ ਇੱਕ ਟਿੰਡ ਲਾਹੀ ਤੇ ਉਹ ਟਿੰਡ ਦੇ ਵਿੱਚੋਂ ਪਾਣੀ ਭਰ ਕੇ ਪਾਣੀ ਪੀ ਕੇ ਤੇ ਉਸੇ ਤਰ੍ਹਾਂ ਪਾਣੀ ਤੇ ਗੁਜ਼ਾਰਾ ਕੀਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਤੇ ਪਾਣੀ ਪੂਣੀ ਪੀਣ ਦੇ ਬਾਅਦ ਉਹਨਾਂ ਨੇ ਟਿੰਡ ਦਾ ਸਿਰਹਾਣਾ ਲਾ ਕੇ ਆਰਾਮ ਕਰਨ ਦੇ, ਕਿਉਂਕਿ ਮਹਾਰਾਜ ਅਨੰਦਪੁਰ ਸਾਹਿਬ ਛੱਡਿਆ, ਅਨੰਦਪੁਰ ਸਾਹਿਬ ਤੋਂ ਪਰਿਵਾਰ ਵਿਛੋੜਾ, ਸਰਸਾ ਤੇ ਆ ਕੇ ਫਿਰ ਪੂਰਾ ਜੰਗ ਦਾ ਮਾਹੌਲ ਚਮਕੌਰ ਸਾਹਿਬ ਦਾ, ਮਹਾਰਾਜ ਨੇ ਆਰਾਮ ਨਹੀਂ ਸੀ ਕੀਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਤੇ ਉੱਥੇ ਫਿਰ ਬੈਠ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਟਿੰਡ ਦਾ ਸਿਰਹਾਣਾ ਲਾ ਕੇ ਥੋੜ੍ਹੀ ਦੇਰ ਆਰਾਮ ਕਰਨਾ ਕੀਤਾ। ਉਹਨਾਂ ਨੂੰ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ ਉਹ ਤਾਰਿਆਂ ਦੀ ਸੇਧ ਚੱਲਦੇ ਚੱਲਦੇ ਦੇਖਦੇ ਦੇਖਦੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨੇੜੇ ਆਏ, ਉਹਨਾਂ ਨੇ ਦੇਖਿਆ ਵੀ ਪਾਤਸ਼ਾਹ ਪਏ ਨੇ। ਮਾਨੋ ਦਇਆ ਸਿੰਘ ਜੀ ਦੇ ਅੱਖਾਂ ਦੇ ਵਿੱਚ ਹੰਝੂ ਚੱਲ ਪਏ ਵੀ ਉਹ ਸਤਿਗੁਰੂ ਜਿਹੜੇ ਕੋਮਲ ਸੇਜਾਂ ਤੇ ਸੌਣ ਵਾਲੇ ਸਨ, ਜਿਨ੍ਹਾਂ ਨੇ ਐਡਾ ਵੱਡਾ ਲੋਕਾਂ ਤੇ ਉਪਕਾਰ ਕੀਤਾ ਹੋਵੇ, ਲੋਕਾਂ ਦੇ ਭਲੇ ਵਾਸਤੇ, ਲੋਕਾਈ ਦੇ ਭਲੇ ਵਾਸਤੇ ਜ਼ੁਲਮ ਦਾ ਟਾਕਰਾ ਕਰਦੇ ਕਰਦੇ ਅੱਜ ਉਹਨਾਂ ਨੇ ਐਸੀ ਹਾਲਤ, ਇੱਕ ਖਾਲੀ ਜ਼ਮੀਨ ਜਿਸ ਤੇ ਪ੍ਰੋਪਰ ਕੋਈ ਬਿਸਤਰੇ ਦਾ ਪ੍ਰਬੰਧ ਨਹੀਂ, ਕੋਈ ਕੁਛ ਨਹੀਂ, ਭੁੰਜੇ ਲੇਟ ਕੇ ਇੱਕ ਟਿੰਡ ਦਾ ਸਿਰਹਾਣਾ ਲਾ ਕੇ ਪਾਤਸ਼ਾਹ ਆਰਾਮ ਦੇ ਨਾਲ ਸੁੱਤੇ ਨੇ।
ਹਾਂਜੀ।
ਤੇ ਉੱਥੇ ਬੈਠ ਕੇ ਮਹਾਰਾਜ ਨੇ ਉਸ ਅਕਾਲ ਪੁਰਖ ਵਾਹਿਗੁਰੂ ਨਾਲ ਸ਼ਿਕਵਾ ਨਹੀਂ ਕੀਤਾ ਵੀ ਪਾਤਸ਼ਾਹ ਵੀ ਮੇਰਾ ਸਭ ਕੁਝ ਲੁੱਟਿਆ ਗਿਆ, ਮੇਰੇ ਪਰਿਵਾਰ ਵਿਛੜ ਗਿਆ, ਮੇਰੇ ਬੱਚੇ ਸਾਹਿਬਜ਼ਾਦੇ ਸ਼ਹੀਦ ਹੋ ਗਏ।
ਹਾਂਜੀ।
ਉੱਥੇ ਬੈਠ ਕੇ ਵੀ ਪਰਮਾਤਮਾ ਨੂੰ ਇੱਕ ਸੁਨੇਹਾ ਭੇਜਿਆ, ਸ਼ਬਦ ਉਚਾਰਨ ਕਰਿਆ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਜਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਉੱਥੇ ਵੀ ਪਰਮਾਤਮਾ ਦੇ ਨਾਲ ਗਿਲਾ ਸ਼ਿਕਵਾ ਨਹੀਂ ਕੀਤਾ। ਉੱਥੇ ਵੀ ਪਰਮਾਤਮਾ ਦੀ ਜਿਹੜੀ ਰਜ਼ਾ ਸੀ, ਜਿਸ ਤਰ੍ਹਾਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਜਦੋਂ ਤੱਤੀ ਤਵੀ ਤੇ ਬਿਠਾਇਆ ਗਿਆ, ਸਾਈਂ ਮੀਆਂ ਮੀਰ ਕਹਿੰਦਾ, ਪਾਤਸ਼ਾਹ ਤੂੰ ਦੁਨੀਆ ਦਾ ਮਾਲਕ ਹੈ, ਤੂੰ ਚਾਹੇ ਧਰਤੀ ਨੂੰ ਪੁੱਠੀ ਕਰ ਸਕਦਾ ਵੀ ਤੂੰ ਕਿਉਂ ਦੁੱਖ ਸਹਿ ਰਿਹਾ?
ਹਾਂਜੀ।
ਉੱਥੇ ਫਿਰ ਗੁਰੂ ਅਰਜਨ ਦੇਵ ਮਹਾਰਾਜ ਨੇ ਸਾਈਂ ਮੀਆਂ ਮੀਰ ਨੂੰ ਉਪਦੇਸ਼ ਦਿੱਤਾ ਸੀ ਵੀ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਭਾਣਾ ਹੈ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਉਹੀ ਜਿਹੜਾ ਸਿਧਾਂਤ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੂਰਾ ਕੀਤਾ ਔਰ ਇਹੋ ਜਿਹੇ ਔਖੇ ਸਮੇਂ ਦੇ ਵਿੱਚ ਵੀ ਪਰਮਾਤਮਾ ਨੂੰ ਉਲਾਂਭਾ ਨਹੀਂ ਬਲਕਿ ਪਰਮਾਤਮਾ ਦਾ ਸ਼ੁਕਰਾਨਾ ਕੀਤਾ। ਸੋ ਇਹ 9 ਪੋਹ ਵਾਲੇ ਦਿਨ ਮਹਾਰਾਜ ਫਿਰ ਉਹ ਗੁਲਾਬੀ ਮਸੰਦ ਦੇ ਬਾਗ ਦੇ ਵਿੱਚ ਰਹਿੰਦੇ ਆ। ਫਿਰ ਇੱਥੋਂ ਫਿਰ ਅਗਲਾ ਜਿਹੜਾ ਸਫ਼ਰ ਮਹਾਰਾਜ ਦਾ ਸ਼ੁਰੂ ਹੁੰਦਾ ਹੈ। ਸੋ ਇਹ ਆਪਾਂ ਲੜੀਵਾਰ ਜਿਹੜਾ ਤੁਸੀਂ ਉਪਰਾਲਾ ਕੀਤਾ ਹੈ, ਕੋਸ਼ਿਸ਼ ਕਰਾਂਗੇ ਜਿੰਨਾ ਕੁ ਹੋ ਸਕਦਾ ਥੋੜ੍ਹੇ ਆਪਣੇ ਲਿਮਟਿਡ ਟਾਈਮ ਦੇ ਵਿੱਚ ਇਤਿਹਾਸ ਨੂੰ ਵਿਚਾਰਦੇ ਰਹਾਂਗੇ।
ਹਾਂਜੀ। ਧੰਨਵਾਦ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।